ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਸੂਟ ਦੀ ਕਟਿੰਗ ਦੱਸਾਂਗੇ ਵੀ ਕਿੱਦਾਂ ਆਪਾਂ ਕਮੀਜ਼ ਕੱਢਣਾਗਾ, ਕਿੱਦਾਂ ਆਪਾਂ ਇਹਦੇ ਵਿੱਚੋਂ ਸਲਵਾਰ ਦੀ ਕਟਿੰਗ ਕਰਨੀ ਹੈਗੀ। ਤੇ ਦੇਖੋ ਜੀ, ਇਹ ਨਾ ਵੱਡੇ ਪਣੇ ਦਾ ਸੂਟ ਆਗਾ। ਆ ਦੇਖੋ, ਆ ਇਹਦਾ ਪਣਾ ਗਾ ਸੂਟ ਦਾ। ਆ ਦੇਖੋ, ਇਹਦੀ ਆਪਾਂ ਤੁਹਾਨੂੰ ਚੌੜਾਈ ਵੀ ਦੱਸ ਦਿਆਂਗੇ ਵੀ ਕਿੰਨੀ ਹੈਗੀ। ਦੇਖੋ, ਇਹਦੀ ਚੌੜਾਈ ਹੈਗੀ ਆ 59 59 ਇੰਚ ਹੈਗੀ, ਠੀਕ ਹੈ ਜੀ, 60 ਤੋਂ 1 ਇੰਚ ਘੱਟ। ਤੇ ਅੱਜ ਆਪਾਂ ਤੁਹਾਨੂੰ 21 breast ਦੀਆਂ ਕਾਟਾਂ ਦੱਸਾਂਗੇ ਵੀ 21 breast 'ਚ ਆਪਾਂ ਕਿੱਦਾਂ ਪਲੇਟਸ ਦਾ ਨਾਪ ਰੱਖਣਾਗਾ ਤੇ ਕਿੱਦਾਂ ਆਪਾਂ ਸਾਈਡ ਸਿਲਾਈ ਲਾਉਣੀ ਆ। ਸਾਰਾ ਕੁਝ ਤੁਹਾਨੂੰ ਆਪਾਂ ਅੱਜ 21 breast ਬਾਰੇ ਦੱਸਾਂਗੇ ਤੇ ਕਿੱਦਾਂ ਆਪਾਂ ਵੱਡੇ ਪਣੇ ਵਾਲੇ ਸੂਟ ਦੀ ਕਟਿੰਗ ਕਰਨੀ ਆ। ਦੇਖੋ, ਜਿਹੜਾ ਦੂਸਰਾ ਸੂਟ ਹੁੰਦਾ ਉਹਨੂੰ ਤਾਂ ਆਪਾਂ ਇਸ ਤਰ੍ਹਾਂ ਜੀ ਆਹ ਵਾਲਾ ਪੱਲਾ ਫੜ ਕੇ ਤੇ ਦੂਸਰਾ ਇਸ ਤਰ੍ਹਾਂ ਫੜ ਕੇ ਫੇਰ ਕੱਪੜਾ ਵਿਛਾ ਕੇ ਉਹ ਕਰਦੇ ਹੁੰਨੇ ਆ ਕਟਿੰਗ। ਇਹਦੇ ਵਿੱਚ ਆਪਾਂ ਕੀ ਕਰਨਾ ਜੀ, ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਲੈਣਾ। ਆ ਦੇਖੋ ਜੀ, ਇਸ ਤਰ੍ਹਾਂ ਕਰਨਾ ਆਪਾਂ ਕੱਪੜਾ ਫੋਲਡ, ਐਕਸਟਰਾ ਕੱਪੜਾ ਇੱਧਰ ਛੱਡ ਦੇਣਾ। ਤੇ ਜਿਹੜਾ ਜੀ ਓਪਨ ਹਿੱਸਾ ਹੈਗਾ ਨਾ ਆਹ ਵਾਲਾ, ਇਹ ਆਪਾਂ ਆਪਣੇ ਕੰਨੀ ਰੱਖਣਾ, ਤਾਂ ਕਿ ਜਿਹੜਾ ਇਕੱਠਾ ਕੱਪੜਾ ਹੈਗਾ, ਜਿਹੜਾ ਸਾਈਡ ਤੋਂ ਲਊਗਾ, ਉਹ ਆਪਣੇ ਬਾਅਦ ਵਿੱਚ ਕੰਮ ਆ ਜਾਊਗਾ। ਇਸ ਤਰ੍ਹਾਂ ਜੀ ਆਪਾਂ ਕੱਪੜਾ ਵਿਛਾ ਲੈਣਾ ਗਾ। ਸਾਰੇ ਵਲ ਵਗੈਰਾ ਕੱਪੜੇ ਦੇ ਆਪਾਂ ਜੀ ਚੰਗੀ ਤਰ੍ਹਾਂ ਕੱਢ ਲੈਣੇ ਨੇ। ਆ ਦੇਖੋ ਜੀ, ਆਪਾਂ ਕੱਪੜਾ ਇਦਾਂ ਵਿਛਾ ਲਿਆ। ਕੱਪੜਾ ਵਿਛਾਉਣ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾਉਣੀ ਹੈਗੀ। ਦੇਖੋ, ਕਮੀਜ਼ ਦੀ ਲੈਂਥ ਹੈਗੀ ਆ 38 ਇੰਚ, 38 ਇੰਚ ਕਮੀਜ਼ ਆਪਣਾ ਤਿਆਰ ਆ ਜੀ, 38 ਇੰਚ ਤਿਆਰ ਆ। ਆਪਾਂ 4 ਇੰਚ ਐਕਸਟਰਾ, 1, 2, 3, 4, 42 ਇੰਚ ਤੇ ਆਪਾਂ ਕੁੜਤੀ ਦੀ ਆਪਣੀ ਦੀ ਕਟਿੰਗ ਕਰਾਂਗੇ, 4 ਇੰਚ ਐਕਸਟਰਾ ਰੱਖ ਕੇ, ਠੀਕ ਆ ਜੀ। ਤੇ ਜਿਹੜੀ ਆਪਣੀ ਕਮੀਜ਼ ਦਾ ਘੇਰਾ ਗਾ, ਘੇਰਾ ਹੈਗਾ ਦੇਖੋ ਜੀ 20 ਇੰਚ, ਪਰ ਜਿਹੜੀ ਇਹਨਾਂ ਦੀ ਹਿੱਪ ਆ ਗਈ, ਹਿੱਪ ਇਹਨਾਂ ਦੀ 21 ਇੰਚ ਆ ਗਈ, ਠੀਕ ਹੈ ਜੀ। ਹਿੱਪ ਹੈਗੀ ਇਹਨਾਂ ਦੀ 21 ਇੰਚ ਤੇ ਘੇਰਾ ਹੈਗਾ ਇਹਨਾਂ ਦਾ 20 ਇੰਚ। ਤੇ ਆਪਾਂ ਜਿਹੜੀ ਕਟਿੰਗ ਆਪਾਂ 24 ਤੇ ਹੀ ਕਰਾਂਗੇ। ਦੇਖੋ, 2-2 ਇੰਚ ਫੋਲਡ ਕਰਨ ਨੂੰ ਰਹਿ ਜੂ, ਉੱਪਰੋਂ ਫਿਟਿੰਗ ਦੇ ਆਲੇ ਦੁਆਲੇ 1.5-1.5 ਇੰਚ ਬਹੁਤ ਹੁੰਦਾ ਜੀ, 1.5 ਇੰਚ ਰਹਿ ਜੂਗਾ। ਆਪਾਂ 24 ਇੰਚ ਤੇ ਇੱਥੇ ਨਿਸ਼ਾਨ ਲਾ ਲੈਣਾ ਇੱਕ, ਇੱਕ ਆਪਾਂ ਦੇਖੋ ਜੀ ਸੈਂਟਰ 'ਚ ਲਾ ਲੈਣਾ।
ਆਪਾਂ ਜਦੋਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾਉਣੀ ਹੈ ਜੀ, ਉਹ ਚੰਗੀ ਤਰ੍ਹਾਂ ਨਾਪ ਕੇ ਲਾਉਣੀ ਆ ਤਾਂ ਕਿ ਇਹਦੇ ਵਿੱਚ ਕੋਈ ਵਿੰਗ ਟੇਢ ਨਹੀਂ ਹੋਣੀ ਚਾਹੀਦੀ। ਇੱਧਰ ਵੀ ਆਪਾਂ 42 ਇੰਚ ਤੇ ਮਾਰਕ ਕਰ ਲੈਣਾ। ਇਸ ਤੋਂ ਬਾਅਦ ਇਹ ਸਾਰੇ ਜਿਹੜੇ ਆਪਾਂ ਨਿਸ਼ਾਨ ਲਾਏ ਨੇ, ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾ। ਹੁਣ ਆਪਾਂ ਜੀ ਇਹਦੀ ਕਰ ਲੈਣੀ ਆ ਕਟਿੰਗ। ਲੰਬਾਈ ਤੇ ਚੌੜਾਈ ਆਪਾਂ ਕਮੀਜ਼ ਦੀ ਲਾਹ ਲੈਣੀ ਹੈ। ਆ ਦੇਖੋ ਜੀ, ਆਪਾਂ ਕਮੀਜ਼ ਨੂੰ ਬਾਕੀ ਕੱਪੜੇ ਨਾਲੋਂ ਅਲੱਗ ਕਰ ਲਿਆ। ਆਹ ਕੱਪੜਾ ਆਪਾਂ ਚੱਕਤਾ। ਹੁਣ ਆਪਾਂ ਤੁਹਾਨੂੰ ਕਮੀਜ਼ ਦੀ ਮਾਰਕਿੰਗ ਕਰਕੇ ਦਿਖਾਵਾਂਗੇ। ਕਮੀਜ਼ ਦੀ ਮਾਰਕਿੰਗ ਕਰਾਂਗੇ ਜੀ ਆਪਾਂ ਉਲਟੀ ਸਾਈਡ, ਐਦਾਂ ਕੱਪੜੇ ਨੂੰ ਉਲਟਾ ਕਰ ਲੈਣਾ। ਆ ਦੇਖੋ ਜੀ, ਆਪਾਂ ਕੱਪੜੇ ਨੂੰ ਐਦਾਂ ਫੋਲਡ ਕਰ ਲੈਣਾ ਚਾਰ ਤਹਿਆਂ ਦੇ ਵਿੱਚ। ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇੱਥੇ ਵਿਛਾ ਲੈਣਾ ਕੱਪੜਾ। ਸਾਰੀਆਂ ਤਹਿਆਂ ਜੀ ਇਕਸਾਰ ਹੋਣੀਆਂ ਚਾਹੀਦੀਆਂ ਨੇ। ਹਾਂਜੀ ਜੀ, ਇਸ ਤਰ੍ਹਾਂ ਜੀ ਚਾਰ ਤਹਿਆਂ ਦੇ ਵਿੱਚ ਕੱਪੜੇ ਨੂੰ ਰੱਖਣ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਤੀਰਾ ਰੱਖਣਾ ਗਾ। ਤੀਰਾ ਦੇਖੋ ਰੱਖਾਂਗੇ ਆਪਾਂ 6.5 ਇੰਚ, ਠੀਕ ਹੈ ਜੀ। 21 breast ਵਾਲਿਆਂ ਦੇ ਲਈ ਦੇਖੋ ਜੀ, ਜੇ ਨਾਰਮਲ 5, 5.5 ਇੰਚ ਤੱਕ ਤੁਸੀਂ 7 ਇੰਚ ਤੱਕ, ਜਿਵੇਂ 4 ਇੰਚ ਤੱਕ ਤੁਸੀਂ ਗਲਾ ਰੈਡੀ ਕਰਨਾ ਤਾਂ ਤੁਸੀਂ ਜਿਹੜਾ ਤੀਰਾ ਗਾ ਉਹ 7 ਇੰਚ ਰੱਖੋ। ਜੇ 4 ਇੰਚ ਤੱਕ ਗਲਾ ਪਾਉਣਾ ਤੁਸੀਂ 7 ਇੰਚ ਰੱਖੋ। ਜੇ ਤੁਸੀਂ 5-6 ਇੰਚ ਤੱਕ ਗਲਾ ਪਾਉਣਾ ਜੀ, ਤੁਸੀਂ 6.5 ਇੰਚ ਤੀਰਾ ਰੱਖੋ। ਦੇਖੋ ਜੀ, ਆਪਾਂ 6.5 ਇੰਚ ਤੇ ਮਾਰਕ ਕਰ ਲਿਆ। ਹੁਣ ਆਪਾਂ ਨੀਚੇ ਨੂੰ ਰੱਖਾਂਗੇ ਜੀ ਮੋਢਾ। ਮੋਢਾ ਰੱਖਾਂਗੇ ਜੀ, ਹਰ ਇੱਕ ਸਾਈਜ਼ 'ਚ ਆਪਾਂ 7.5 ਹੀ ਰੱਖਦੇ ਹਾਂ, 7.5 ਇੰਚ। ਜਿੱਥੋਂ ਆਪਾਂ 6.5 ਰੱਖਿਆ ਨਾ, ਇੱਥੋਂ ਆਪਾਂ ਅੱਧਾ ਇੰਚ ਘਟਾ ਕੇ 6 ਰੱਖਾਂਗੇ। ਇਹਦਾ ਇੱਕ ਬਾਕਸ ਬਣਾ ਲੈਣਾ ਤਾਂ ਕਿ ਜਿਹੜੀਆਂ ਆਪਣੀਆਂ ਕਾਟਾਂ ਨੇ ਜਾਂ ਗੋਲਾਈ ਆ, ਉਹ ਆਪਾਂ ਨੂੰ ਸਹੀ ਪੈ ਜਾਵੇ, ਪਾਉਣ 'ਚ ਆਸਾਨੀ ਰਹਿੰਦੀ ਹੈਗੀ। ਆ ਲਓ ਜੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਹੈ ਜੀ ਉੱਪਰ। ਇਹ ਕਾਟ ਪੈਂਦੀ ਹੁੰਦੀ ਹੈ ਜੀ ਆਪਣੀ ਤਿਰਛੀ, ਹਰ ਇੱਕ ਕੁੜਤੀ ਦੇ ਵਿੱਚ ਇਹ ਜ਼ਰੂਰ ਪਾਉਣੀ ਹੈਗੀ। ਆ ਲਓ ਜੀ, ਇਹ ਪਾਉਣ ਤੋਂ ਬਾਅਦ ਹੁਣ ਆਪਾਂ ਜਿਹੜੀ ਫਰੰਟ ਵਾਲੀ ਕਾਟ ਆ ਗਈ, ਇਹ ਪਾਵਾਂਗੇ ਦੇਖੋ ਜੀ ਆਪਾਂ 1 ਇੰਚ ਤੇ, ਤੇ ਜਿਹੜੀ ਪਿਛਲੀ ਆ ਇਹ ਪਾਵਾਂਗੇ ਜੀ ਆਪਾਂ 2 ਇੰਚ ਤੇ। ਇਹ ਕਾਟਾਂ ਦੀ ਮਾਰਕਿੰਗ ਕਰਨ ਤੋਂ ਬਾਅਦ ਹੁਣ ਆਪਾਂ ਜੀ ਆਪਣੀ breast ਦਾ ਨਾਪ ਮੁਤਾਬਕ ਇੱਥੇ ਨਿਸ਼ਾਨੀ ਲਾ ਲੈਣੀ ਆ। ਜਿਵੇਂ ਇਹਨਾਂ ਦੀ breast ਹੈਗੀ ਆ ਜੀ 21 ਇੰਚ, 21 ਦਾ ਅੱਧ ਹੋ ਗਿਆ 10.5 ਇੰਚ। ਆਪਾਂ 10.5 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਇਸ ਤਰ੍ਹਾਂ 10.5 ਇੰਚ ਤੇ ਮਾਰਕ ਕਰ ਲੈਣਾ।
ਆ ਲਓ ਜੀ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਦਾਂ ਇੰਚੀ ਟੇਪ ਫੋਲਡ ਕਰਕੇ, ਹਾਫ ਕਰਕੇ ਇੱਥੇ ਇੱਕ ਨਿਸ਼ਾਨ ਲਾ ਦੇਣਾ। ਜਿੰਨਾ ਇਹ ਹੈਗਾ 2.25 ਇੰਚ ਆ, ਉਨਾ ਹੀ ਜੀ ਆਪਾਂ ਇੱਥੇ ਲਾ ਦੇਣਾ। ਤੇ ਜਿਹੜੀ ਪਿਛਲੀ ਕਾਟ ਆ ਗਈ, ਇਹ ਪਾਵਾਂਗੇ ਜੀ ਆਪਾਂ 5 ਇੰਚ ਤੇ। ਹੁਣ ਆਪਾਂ ਦੇਣੀ ਹੈ ਜੀ ਇਹਨੂੰ ਗਲਾਈ। ਲਓ ਜੀ, ਤੇ ਹੁਣ ਆਪਾਂ ਜੀ ਫਰੰਟ ਵਾਲੀ, ਆ ਹੋ ਗਈ ਜੀ ਆਪਣੀ ਫਰੰਟ ਵਾਲੀ ਕਾਟ, ਆ ਹੋ ਗਈ ਜੀ ਆਪਣੀ ਬੈਕ ਵਾਲੀ ਕਾਟ। ਹੁਣ ਆਪਾਂ ਰੱਖਣੀ ਹੈ ਜੀ ਸਾਈਡ ਸਿਲਾਈ। ਸਾਈਡ ਸਿਲਾਈ ਰੱਖਾਂਗੇ ਜੀ ਆਪਾਂ 22 ਇੰਚ ਤੇ। 22 ਇੰਚ ਤੇ ਰੱਖਣ ਤੋਂ ਬਾਅਦ ਜਿਹੜੀ ਆਪਣਾ ਕਮਰ ਦਾ ਨਿਸ਼ਾਨ ਆ, ਕਮਰ ਰੱਖਾਂਗੇ ਜੀ ਆਪਾਂ 14.5 ਇੰਚ ਤੇ। 14.5 ਇੰਚ ਤੇ ਕਮਰ ਰੱਖਣ ਤੋਂ ਬਾਅਦ ਐਦਾਂ ਲਾਈਨਾਂ ਬਣਾ ਲੈਣੀਆਂ ਨੇ। ਇਹ ਲਾਈਨਾਂ ਦੇਖੋ ਜੀ ਮਾਰਨੀਆਂ ਜ਼ਰੂਰੀ ਨਹੀਂ ਹੁੰਦੀਆਂ, ਸਿਰਫ ਆਪਾਂ ਤਾਂ ਲਾ ਕੇ ਦਿਖਾਉਣੇ ਹੁੰਨੇ ਆ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਦੇਖੋ ਜੀ, ਹੁਣ ਆਪਾਂ breast ਦਾ ਨਾਪ ਲੈ ਲਿਆ ਤੇ ਹੁਣ ਆਪਾਂ ਰੱਖਣਾ ਜੀ ਕਮਰ। ਕਮਰ ਹੈਗੀ ਇਹਨਾਂ ਦੀ 18 ਇੰਚ। 18 ਦਾ ਅੱਧ ਹੋ ਗਿਆ 9 ਇੰਚ, ਅੱਧਾ ਇੰਚ ਆਪਾਂ ਐਕਸਟਰਾ ਰੱਖਾਂਗੇ, 9.5 ਇੰਚ ਤੇ ਆਪਾਂ ਇੱਥੇ ਮਾਰਕ ਕਰ ਲੈਣਾ। ਇਹਨਾਂ ਦੀ ਹਿੱਪ ਹੈਗੀ ਆ ਜੀ 21 ਇੰਚ। ਹਿੱਪ 'ਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨੀ ਹੈਗੀ ਆ ਉਨੀ ਹੀ ਆਪਾਂ ਰੱਖਣੀ ਹੈ ਜੀ। ਸਾਰੀਆਂ ਨਿਸ਼ਾਨੀਆਂ ਨੂੰ ਆਪਾਂ ਐਦਾਂ ਸਕੇਲ ਦੀ ਹੈਲਪ ਨਾਲ ਆਪਸ ਵਿੱਚ ਮਿਲਾ ਲੈਣਾ। ਦੇਖੋ, ਜਦੋਂ ਆਪਾਂ ਇੱਥੋਂ ਸਿਲਾਈ ਲਾਉਣੀ ਹੈ 2-2.5 ਇੰਚ ਤੱਕ ਐਦਾਂ ਗਲਾਈ ਚ ਲਾਉਣੀ ਹੈ, ਤਿਰਛੀ ਨਹੀਂ ਲਾਉਣੀ ਹੈਗੀ। ਤਿਰਛੀ ਸਿਲਾਈ ਲਾਉਣ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਸਿੱਧੀ ਐਦਾਂ ਡਾਇਰੈਕਟ ਸਿਲਾਈ ਲਾ ਲੈਂਦੇ ਆ ਤੇ ਇੱਥੇ ਆਪਣੀ ਜੀ ਗੋਝ ਬਣ ਜਾਂਦੀ ਹੈਗੀ। ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਦੇਖੋ, ਪਲੇਟਸ ਪਾਵਾਂਗੇ ਆਪਾਂ 12.5 ਇੰਚ ਤੇ। ਠੀਕ ਹੈ ਜੀ, ਇਹ ਬਣ ਕੇ 12 ਇੰਚ ਰੈਡੀ ਰਹਿ ਜਾਣਗੀਆਂ। 12.5 ਇੰਚ ਤੇ ਪਾਵਾਂਗੇ, ਲੈਂਥ ਰੱਖਾਂਗੇ ਇਹਨਾਂ ਦੀ ਆਪਾਂ 7 ਇੰਚ। 7 ਵੀ ਸਹੀ ਰਹਿੰਦੀ ਹੈ ਜੀ, ਤੁਸੀਂ 7.5 ਵੀ ਰੱਖ ਸਕਦੇ ਹੋਗੇ, ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ, 7 ਵੀ 7.5 ਵੀ। ਆਪਾਂ 7 ਰੱਖੀ ਆ। ਤੇ ਇਹਨਾਂ ਦੀ ਜਿਹੜੀ ਚੌੜਾਈ ਆ, ਚੌੜਾਈ ਰੱਖਾਂਗੇ ਜੀ ਆਪਾਂ 3.5 ਇੰਚ। ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਐਦਾਂ ਆਪਸ ਵਿੱਚ ਮਿਲਾ ਲੈਣਾ।
ਹੁਣ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਆਹ ਵਾਲੇ ਪੁਆਇੰਟ ਤੇ ਨਹੀਂ ਰੱਖਣਾ, ਇਹ ਤੇ ਰੱਖਣਾ ਇੰਚੀ ਟੇਪ ਇਸ ਤਰ੍ਹਾਂ। ਇੱਥੋਂ 2 ਇੰਚ ਦਾ ਪਾ ਦੇਣਾ ਗੈਪ, 2 ਇੰਚ ਦਾ ਗੈਪ ਪਾ ਕੇ ਇੱਥੇ ਇੱਕ ਆਪਾਂ ਲਾਈਨ ਬਣਾ ਲੈਣੀ ਆ। ਆਹ ਲਓ ਜੀ, ਇਹ ਆਪਣੀ ਆਹ ਵਾਲੀ ਸਾਈਡ ਵਾਲੀ ਪਲੇਟ ਹੋ ਗਈ। ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਨਾਲ ਮਿਲਾਉਣਾ ਇਸ ਤਰ੍ਹਾਂ। ਇਹ 'ਚ ਵੀ 2 ਇੰਚ ਦਾ ਗੈਪ, ਐਦਾਂ ਲਾਈਨ ਬਣਾ ਲੈਣੀ। ਆਹ ਆਪਣੀਆਂ ਸਾਰੀਆਂ ਪਲੇਟਸ ਪੈ ਗਈਆਂ। ਆਹ ਦੇਖੋ ਜੀ, ਆਪਣੀ ਸਾਰੀ ਕੁੜਤੀ ਦੀ ਮਾਰਕਿੰਗ ਹੋ ਗਈ ਫਰੰਟ ਵਾਲੇ ਪੱਲੇ ਦੀ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਹੁਣ ਆਪਾਂ ਕੀ ਕਰਨਾ ਜੀ, ਆਪਾਂ ਪਿਛਲਾ ਪੱਲਾ ਕੱਢ ਲੈਣਾ। ਪਿਛਲਾ ਪੱਲਾ ਕੱਢ ਕੇ ਆਪਾਂ ਐਦਾਂ ਫਰੰਟ ਵਾਲੀ ਕਾਟ ਪਾ ਲੈਣੀ ਆ। ਦੇਖੋ ਜੀ, ਇਹ ਪੌਣੀ ਸਿਰੇ ਤੋਂ ਹੀ ਸ਼ੁਰੂ ਕਰਨੀ ਹੈ, ਬਸ ਸਿਰੇ ਤੋਂ ਕੱਟ ਨਹੀਂ ਕਰਨੀ ਹੈਗੀ, ਨਹੀਂ ਆਪਣਾ ਜਿਹੜਾ ਤੀਰਾ ਹੈਗਾ ਉਹ ਘਟ ਜਾਊਗਾ। ਆਪਾਂ ਕੀ ਕਰਨਾ, ਦੇਖੋ ਜੀ, ਆਹ ਵਾਲੇ ਪੱਲੇ ਨੂੰ ਐਦਾਂ ਰੱਖਣਾ, ਐਦਾਂ ਰੱਖ ਕੇ ਜਿੰਨੇ ਵੀ ਆਪਣੇ ਆਹ ਵਾਲੇ ਪੱਲੇ ਨੇ ਆ ਦੋਵੇਂ, ਇਹਨਾਂ ਨੂੰ ਆਪਾਂ ਜਿੱਥੋਂ ਕਟਿੰਗ ਹੋਈ ਹੋਈ ਆ ਆਪਸ ਵਿੱਚ ਚੰਗੀ ਤਰ੍ਹਾਂ ਮਿਲਾਉਣਾ ਗਾ, ਵਾਧ ਘਾਟ ਨਹੀਂ ਹੋਣੀ ਚਾਹੀਦੀ, ਤੇ ਆਪਾਂ ਹੱਥਾਂ ਨਾਲ ਪ੍ਰੈਸ ਕਰ ਲੈਣਾ ਇਸ ਤਰ੍ਹਾਂ। ਇੱਥੇ ਲਾ ਲਓ ਇੱਕ ਕੱਟ, ਜਦੋਂ ਆਪਾਂ ਸਿਲਾਈ ਲਾਉਣੇ ਆ ਨਾ ਤਾਂ ਇਹਦੇ ਵਿੱਚ ਵਾਧ ਘਾਟ ਨਹੀਂ ਹੁੰਦੀ, ਉੱਚਾ ਨੀਵਾਂ ਨਹੀਂ ਹੁੰਦਾ ਹਿੱਪ ਵਾਲੀ ਸਿਲਾਈ। ਆ ਦੇਖੋ ਜੀ, ਸਾਰੀਆਂ ਨਿਸ਼ਾਨੀਆਂ ਆਪਣੀਆਂ ਇੱਧਰ ਆ ਗਈਆਂ, ਇਹਨਾਂ ਨੂੰ ਆਪਾਂ ਡਾਰਕ ਕਰ ਲਓ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀ ਕਟਿੰਗ ਕਰਕੇ ਦੱਸ ਦਿਆਂਗੇ ਵੀ ਕਿੱਦਾਂ ਆਪਾਂ ਨੈਕ ਵਗੈਰਾ ਰੱਖਣਾ ਗਾ। ਆ ਦੇਖੋ ਜੀ, ਆਹ ਗਾ ਆਪਣਾ ਪਿਛਲਾ ਪੱਲਾ। ਸਭ ਤੋਂ ਪਹਿਲਾਂ ਆਪਾਂ ਨੈਕ ਦੀ ਕਟਿੰਗ ਕਰਨੀ ਆ। 2.5 ਇੰਚ ਆਪਾਂ ਗਲੇ ਦੀ ਚੌੜਾਈ ਰੱਖਣੀ ਆ ਤੇ ਜਿਹੜੀ ਨੀਚੇ ਨੂੰ ਆਪਾਂ ਗਲੇ ਦੀ ਲੰਬਾਈ ਰੱਖਣੀ ਆ, ਉਹ ਰੱਖਾਂਗੇ ਜੀ ਆਪਾਂ 5.5 ਇੰਚ। ਐਦਾਂ ਬਾਕਸ ਬਣਾ ਲਓ। ਬਣਾਉਣ ਤੋਂ ਬਾਅਦ ਆ ਲਓ ਜੀ, ਆਪਣੀ ਗਲੇ ਦੀ ਹੋ ਗਈ ਕਟਿੰਗ। ਹੁਣ ਆਪਾਂ ਜੀ ਪਲੇਟਸ ਦੀਆਂ ਨਿਸ਼ਾਨੀਆਂ ਲਾਉਣੀਆਂ ਨੇ। ਪਲੇਟਸ ਆਪਾਂ ਫਰੰਟ ਵਾਲੀਆਂ ਵੀ 12 ਇੰਚ ਦਾ ਰੱਖ ਕੇ ਗੈਪ ਲਾਈਆਂ ਸੀ। ਦੇਖੋ, ਇੱਥੋਂ ਤੋਂ ਲੈ ਕੇ ਇੱਥੇ ਤੱਕ 12.5 ਇੰਚ ਤੇ ਤਿਆਰ 12 ਇੰਚ ਰਹਿ ਜਾਣਗੀਆਂ। ਤੇ ਨੀਚੇ ਨੂੰ ਜੀ ਆਪਾਂ 1 ਜਾਂ 1.5 ਇੰਚ ਪਿਛਲੀ ਪਲੇਟਸ ਜੀ ਲੰਬੀ ਪਾ ਲਓ। ਜਦੋਂ ਆਪਾਂ ਪਿਛਲੀ ਪਲੇਟ ਲੰਬੀ ਪਾਉਣੇ ਆ ਨਾ, ਤਾਂ ਪਿੱਛੋਂ ਆਪਣੀ ਫਿਟਿੰਗ ਆਪਣੇ ਪਿਛਲੇ ਪੱਲੇ 'ਚ ਨਾ ਆਪਣੇ ਬੋਝ ਜੀ ਨਹੀਂ ਪੈਂਦੀ ਹੈਗੀ। ਕਈ ਵਾਰੀ ਆਪਣੇ ਬੁਲਬੁਲਾ ਜਿਹਾ ਬਣ ਜਾਂਦਾ, ਪਿਛਲਾ ਪੱਲਾ ਖੜਾ ਖੜਾ ਰਹਿੰਦਾ ਹੈਗਾ, ਫਿਟਿੰਗ ਨਹੀਂ ਸਹੀ ਬਣਦੀ। ਪਿਛਲੀ ਪਲੇਟ 1 ਇੰਚ ਲੰਬੀ ਪਾਉਣ ਦੇ ਨਾਲ ਆਪਣੀ ਫਿਟਿੰਗ ਜੀ ਬਹੁਤ ਸੋਹਣੀ ਆਉਂਦੀ ਹੈਗੀ। 3.5 ਇੰਚ, ਬਾਕੀ ਸਾਰਾ ਕੁਝ ਸੇਮ ਪਾਉਣਾ, ਬਸ ਜੀ ਆਪਾਂ ਲੰਬਾਈ 1.5 ਇੰਚ ਜ਼ਿਆਦਾ ਰੱਖਣੀ ਆ। ਇਸ ਤਰ੍ਹਾਂ ਇੰਚੀ ਟੇਪ ਦਾ ਤਿੱਖਾ ਹਿੱਸਾ ਧਰ ਲਓ ਤੇ ਇੱਦਾਂ ਨਿਸ਼ਾਨ ਲਾ ਲਓ। ਐਸੇ ਤਰ੍ਹਾਂ ਹੀ ਜੀ ਇੱਥੇ ਲਾ ਲਓ। ਲਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਜੀ ਆਪਸ 'ਚ ਮਿਲਾ ਲਓ। ਹੁਣ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ। ਆ ਦੇਖੋ, ਆਪਣੇ ਦੋਵੇਂ ਪੱਲੇ ਰੈਡੀ ਹੋ ਗਏ ਸਿਲਾਈ ਲਈ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਆ ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਆ ਆਪਣਾ ਫਰੰਟ ਵਾਲਾ ਪੱਲਾ ਇਹ ਜ਼ਰੂਰ ਕੋਲੇ ਰੱਖਣਾ। ਆ ਦੇਖੋ ਆਪਣਾ ਕੱਪੜਾ ਇਹ ਐਦਾਂ ਦੋ ਤਹਿਆਂ 'ਚ ਆ, ਇਹਨੂੰ ਆਪਾਂ ਐਦਾਂ ਚਾਰ ਤਹਿਆਂ 'ਚ ਕਰ ਲੈਣਾ। ਚਾਰ ਤਹਿਆਂ 'ਚ ਕਰਨ ਤੋਂ ਬਾਅਦ ਕੱਪੜਾ ਆਪਣਾ ਵੱਡੇ ਪਣੇ ਦਾ ਸੀ। ਆ ਲਓ ਜੀ, ਇਸ ਤਰ੍ਹਾਂ ਰੱਖ ਲਿਆ। ਰੱਖਣ ਤੋਂ ਬਾਅਦ ਇਹਨਾਂ ਦੀ ਦੇਖੋ ਬਾਹਾਂ ਦੀ ਲੰਬਾਈ ਹੈਗੀ ਆ 15 ਇੰਚ ਤਿਆਰ। 3 ਇੰਚ ਆਪਾਂ ਐਕਸਟਰਾ ਕਟਿੰਗ ਕਰਾਂਗੇ, 1, 2, 3। ਆਪਾਂ 18 ਇੰਚ ਤੇ ਬਾਹਾਂ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਹੁਣ ਆਪਾਂ ਬਾਹਾਂ ਆਹ ਵਾਲੇ ਕੱਪੜੇ ਦੀ ਕਟਿੰਗ ਦੇਖੋ, ਆਪਾਂ ਸਿਰਫ ਲੰਬਾਈ ਦੀ ਲੈਂਥ ਦਾ ਨਿਸ਼ਾਨ ਲਾ ਲਿਆ, ਇਹਦੀ ਆਪਾਂ ਕਟਿੰਗ ਨਹੀਂ ਕਰਨੀ। ਉਹ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਆਪਣਾ ਮੋਢਾ ਨਾਪਣਾਗਾ। ਇੰਨਾ ਹਿੱਸਾ ਆਪਣਾ ਸਿਲਾਈ 'ਚ ਆਊਗਾ, ਤੀਰੇ ਵਾਲੀ ਸਿਲਾਈ 'ਚ। ਆਪਾਂ ਇੱਥੇ ਇੰਚੀ ਟੇਪ ਧਰ ਲਿਆ। ਧਰਨ ਤੋਂ ਬਾਅਦ ਆਪਾਂ ਜਿੱਦਾਂ ਜਿੱਦਾਂ ਆਪਣੀ ਮੋਢੇ ਦੀ ਸ਼ੇਪ ਆ ਗੋਲ, ਉੱਦਾਂ ਘੁਮਾਈ ਜਾਣਾ। ਦੇਖੋ, ਇੱਕ ਉਂਗਲ ਆਪਾਂ ਉੱਪਰ ਰੱਖੀ ਆ, ਦੂਸਰੀ ਨਾਲ ਆਪਾਂ ਇੰਚੀ ਟੇਪ ਘੁਮਾਈ ਜਾ ਰਹੇ ਹਾਂ। ਦੇਖੋ, ਮੋਢਾ ਹੈਗਾ ਆਪਣਾ 9.75 ਇੰਚ ਤਿਆਰ ਆ। ਠੀਕ ਆ ਜੀ, 9.75 ਇੰਚ ਆਪਣਾ ਮੋਢਾ ਤਿਆਰ ਆਗਾ। ਆਪਾਂ ਜਿਹੜੀ ਕੱਪੜੇ ਦੀ ਲੈਂਥ ਆ ਗਈ 2 ਜਾਂ 3 ਇੰਚ ਵਧਾ ਕੇ ਲਵਾਂਗੇ। ਆ ਦੇਖੋ, 9.75 ਇੰਚ, ਆਪਾਂ 12 ਇੰਚ ਤੇ ਕੱਪੜੇ ਦੀ ਕਟਿੰਗ ਕਰਾਂਗੇ, ਕਿਉਂਕਿ ਜਿਹੜਾ ਇਕੱਠਾ ਕੱਪੜਾ ਹੋਊਗਾ, ਇਕੱਠਾ ਕੱਪੜਾ ਜੀ ਫਿਰ ਆਪਣੇ ਕੰਮ ਆ ਜਾਂਦਾ ਹੈ।
ਆਹ ਲਓ ਜੀ, ਆਹ ਵਾਲਾ ਕੱਪੜਾ ਆਪਾਂ ਇਧਰੋਂ ਇਕੱਠਾ ਲਾਹ ਦੇਣਾ। ਇਹ ਜਿੱਦਾਂ ਪੌਂਚਿਆਂ ਦੇ ਨੀਚੇ ਲਾਉਣ ਨੂੰ ਜਾਂ ਨੈਕ ਵਗੈਰਾ ਦਾ ਡਿਜ਼ਾਈਨ ਬਣਾਉਣ ਨੂੰ ਕੰਮ ਆ ਜਾਂਦਾ ਹੈਗਾ। ਹੁਣ ਦੇਖੋ ਜੀ, ਆਪਣਾ ਜਿਹੜਾ ਮੋਢਾ, ਦੇਖੋ ਜੀ, ਜਿਹੜਾ ਆਪਣਾ ਮੋਢਾ ਗਾ, ਮੋਢਾ ਗਾ ਆਪਣਾ 9.75 ਇੰਚ ਤਿਆਰ। ਤੇ ਜਿਹੜਾ ਆਪਾਂ ਇਹਦੀ ਕਟਿੰਗ ਕਰਨੀ ਆ, ਕਟਿੰਗ ਕਰਾਂਗੇ ਜੀ 9.25 ਇੰਚ ਤੇ ਅੱਧਾ ਇੰਚ ਘਟਾ ਕੇ, ਠੀਕ ਆ ਜੀ। ਆ ਦੇਖੋ, ਇੱਧਰ ਨੂੰ ਜਿਹੜੀ ਆਪਾਂ ਕਾਟ ਪਾਉਣੀ ਹੈ, ਇਹ ਕਾਟ ਪਾਵਾਂਗੇ ਜੀ 3 ਇੰਚ ਤੇ। ਹਰ ਇੱਕ ਸਾਈਜ਼ 'ਚ ਪੈਂਦੀ ਆ। ਦੇਖੋ, ਜਿੱਦਾਂ ਆਪਾਂ ਇੱਕ ਦੋ ਦਿਨ ਪਹਿਲਾਂ 19, 20 ਇੰਚ, 18 ਇੰਚ ਦੀ ਕਟਿੰਗ ਦੀਆਂ ਵੀਡੀਓਜ਼ ਪਾਈ ਸੀ, ਉਹਨਾਂ ਤੇ ਵੀ 3 ਇੰਚ ਦੀ ਪੈਂਦੀ ਆ ਤੇ 21 breast ਤੇ ਵੀ ਜੀ 3 ਇੰਚ ਦੀ ਹੀ ਪਊ। ਉੱਪਰੋਂ ਪਾਵਾਂਗੇ ਜੀ ਆਪਾਂ 2.5 ਇੰਚ ਤੇ। ਇਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਆਪਾਂ ਇਦਾਂ ਮਿਲਾ ਲੈਣਾ। ਆਹ ਵਾਲਾ ਕੱਪੜਾ ਜੀ ਆਪਣਾ ਐਕਸਟਰਾ ਵਾ, ਥੋੜਾ ਜਿਹਾ ਜ਼ਿਆਦਾ ਵਾ ਐਕਸਟਰਾ ਕੱਪੜਾ। ਇਹਨੂੰ ਆਪਾਂ ਜੀ ਇਦਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ ਇਸ ਤਰ੍ਹਾਂ। ਤੇ ਇਹਦੇ ਵਿੱਚ ਜਿਹੜੀ ਆਪਾਂ ਕਾਟ ਪਾਉਣੀ ਆ, ਉਹ ਜੀ ਫਰੰਟ ਵਾਲੇ ਆਪਾਂ ਮੋਢੇ 'ਚ ਦੇਖੋ 1 ਇੰਚ ਦੀ ਪਾਈ ਸੀ, ਇਹਦੇ 'ਚ ਵੀ ਜੀ ਆਪਾਂ 1 ਇੰਚ ਦੀ ਹੀ ਪਾਵਾਂਗੇ। ਅੱਧਾ ਇੰਚ ਇੱਧਰ ਤੇ ਅੱਧਾ ਇੰਚ ਹੀ ਪਾਉਣੀ ਆ ਜੀ ਆਪਾਂ ਇੱਧਰ। ਆਹ ਦੇਖੋ, ਇਹ ਸਾਰੀ ਹੋ ਗਈ 1 ਇੰਚ ਦੀ। ਹੁਣ ਆਪਾਂ ਤੁਹਾਨੂੰ ਇਹਦੀ ਗਲਾਈ ਪਾ ਕੇ ਦਿਖਾਉਣੀ ਆ। ਦੇਖੋ, ਗਲਾਈ ਆਪਾਂ ਸਿਰੇ ਤੋਂ ਪਾਉਣ ਲੱਗਣਾ। ਐਸੇ ਤਰ੍ਹਾਂ ਹੀ ਜੀ ਆਹ ਵਾਲੀ ਪਾ ਲੈਣੀ ਆ। ਆਹ ਲਓ ਜੀ, ਇਹ ਵੀ ਸਿਰੇ ਤੱਕ ਪਾਉਣੀ ਆ। ਦੇਖੋ, ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇਸ ਤਰ੍ਹਾਂ ਜੀ ਆਪਾਂ ਕਰ ਲੈਣੀ ਆ, ਆਪਣੀ ਬਾਂਹ ਦੀ ਗਲਾਈ ਪਾ ਲੈਣੀ ਹੈਗੀ। ਇਸ ਤਰ੍ਹਾਂ ਕਟਿੰਗ ਕਰਨੀ ਹੈ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਦੋ ਪੱਲੇ ਪਿੱਛੇ ਛੱਡ ਦੇਣੇ ਆ, ਦੋ ਚੱਕ ਲੈਣੇ ਆ। ਇਹਦੇ ਲਈ ਵੀ ਆਪਣੀਆਂ ਜਿਹੜੀਆਂ ਦੋਵੇਂ ਕਾਟਾਂ ਨੇ, ਉਹ ਮਤਲਬ ਜਦੋਂ ਆਪਾਂ ਬਾਹਾਂ ਜੜੀਏ, ਉਹ ਆਪਣੇ ਅੱਗੇ ਵਾਲੇ ਪਾਸੇ ਹੀ ਆਉਣ। ਦੇਖੋ, ਚਾਹੇ ਤਾਂ ਜਿਹੜਾ ਪ੍ਰਿੰਟ ਆਗਾ ਉਹ ਸਿੱਧਾ ਪਾਸਾ ਆਪਸ 'ਚ ਜੁੜਿਆ ਹੋਵੇ, ਚਾਹੇ ਉਲਟਾ, ਮਤਲਬ ਕੱਪੜਾ ਸਹੀ ਤਹਿ 'ਚ ਵਿਸਿਆ ਹੋਵੇ। ਇਸ ਤਰ੍ਹਾਂ ਜੀ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਹੈ। ਇਹ ਵੀ ਜੀ ਆਪਾਂ ਸਿਰੇ ਤੱਕ ਹੀ ਪਾਉਣੀ ਆ। ਆ ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਕਾਟ। ਹੁਣ ਦੇਖੋ ਜੀ, ਇਹਨਾਂ ਦੀ ਮੂਹਰੀ ਹੈਗੀ ਆ ਜੀ 5.5 ਇੰਚ, ਠੀਕ ਆ ਜੀ। ਐਦਾਂ ਜਿੱਥੇ ਆਪਾਂ ਨਿਸ਼ਾਨ ਲਾਇਆ ਸੀ, ਆ ਦੇਖੋ, ਇੱਥੇ ਤੱਕ ਕਾਟ ਤੱਕ ਆਪਾਂ ਐਦਾਂ, ਇਹ ਆਪਣੀ ਫਿਟਿੰਗ ਦੀ ਨਿਸ਼ਾਨੀ ਹੋ ਗਈ। ਆਹ ਹੋ ਗਿਆ ਜੀ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਜਿਹੜਾ ਆਪਾਂ ਵਿੱਚ ਛੱਡਣਾ ਹੁੰਦਾ ਗਾ। ਬਾਕੀ ਕੱਪੜੇ ਦੀ ਕਰ ਦੇਣੀ ਆ ਜੀ ਆਪਾਂ ਕਟਿੰਗ।
ਆ ਦੇਖੋ ਜੀ, ਆਹ ਗਾ ਆਪਣਾ ਫਰੰਟ ਵਾਲਾ ਪੱਲਾ। ਆ ਦੇਖੋ, ਜਦੋਂ ਆਪਾਂ ਸਿਲਾਈ ਲਾਵਾਂਗੇ ਜੀ ਆਪਣਾ, ਦੇਖੋ ਕੋਈ ਵੀ ਕੱਪੜਾ ਵਧੂ ਘਟੂਗਾ ਨਹੀਂ, ਉਨੇ ਹੀ ਆ ਉੱਪਰ ਸਿਲਾਈ ਵਾਲਾ ਹੋ ਗਿਆ। ਆਪਾਂ ਨੂੰ ਸਿਲਾਈ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਆਪਣੀ ਦੇਖੋ ਜੀ ਕੁੜਤੀ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਨੀਚੇ ਕਰਕੇ ਦਿਖਾਵਾਂਗੇ। ਹਾਂਜੀ, ਦੇਖੋ ਜੀ, ਆਪਣੀ ਸਲਵਾਰ ਦੀ ਲੰਬਾਈ ਹੈਗੀ ਹੈ 34 ਇੰਚ। ਆਪਣੀ ਸਲਵਾਰ ਤਿਆਰ ਆ, 30 ਇੰਚ ਦੇ ਪੱਲੇ ਨੇ ਤੇ 4 ਇੰਚ ਦੀ ਬੈਲਟ ਆ ਗਈ। ਦੇਖੋ, 30 ਇੰਚ ਦੇ ਆਪਾਂ ਪੱਲੇ ਤਿਆਰ ਰੱਖਣੇ ਨੇ। ਆਪਾਂ 32 ਇੰਚ ਤੇ ਕਟਿੰਗ ਕਰਾਂਗੇ। ਅੱਧਾ ਅੱਧਾ ਇੰਚ ਇੱਕ ਇੱਕ ਸਿਲਾਈ 'ਚ ਆ ਜੂਗੀ ਤੇ ਅੱਧਾ ਇੰਚ ਦੀ ਉੱਪਰ ਢਾਲ ਪਊਗੀ, ਤਾਂ ਕਿ ਜਿਹੜੀ ਆਪਣੀ ਸਲਵਾਰ ਆ ਉਹ ਪੌਂਚਿਆਂ ਤੇ ਨਾ ਡਿੱਗੇ। ਆਪਾਂ ਕਰਾਂਗੇ ਦੇਖੋ ਜੀ 32 ਇੰਚ ਤੇ ਕਟਿੰਗ, ਠੀਕ ਹੈ ਜੀ। ਪੱਲਿਆਂ ਦੀ ਕਟਿੰਗ 32 ਇੰਚ ਤੇ ਕਰਾਂਗੇ, 4 ਇੰਚ ਦੀ ਬੈਲਟ, 30 ਪਲੱਸ 4, 34 ਹੋ ਜਾਊਗਾ। ਤੇ ਜਿਹੜੀ ਆਪਣੇ ਪੱਲਿਆਂ ਦੀ ਚੌੜਾਈ ਹੈਗੀ, ਇਹ ਰੱਖਾਂਗੇ ਜੀ ਆਪਾਂ 12 ਇੰਚ। 12 ਇੰਚ ਆਪਾਂ ਪੱਲਿਆਂ ਦੀ ਚੌੜਾਈ ਰੱਖਣੀ ਹੈ। 12 ਇੰਚ ਤੇ ਜੀ ਆਪਾਂ ਇਧਰੋਂ ਨਿਸ਼ਾਨੀ ਲਾ ਲੈਣੀ ਹੈ। ਤੇ ਇਹਨੂੰ ਆਪਾਂ ਕੀ ਕਰਨਾ, ਦੇਖੋ, ਇਸ ਤਰ੍ਹਾਂ ਫੋਲਡ ਕਰ ਲੈਣਾ। ਆ ਜਿੱਥੇ ਆਪਾਂ ਮਾਰਕ ਕੀਤਾ ਨਾ, ਇਹਦੇ ਉੱਪਰ ਆਪਾਂ ਇਦਾਂ ਵਸਾ ਲੈਣਾ ਬਸ ਇਦਾਂ। ਆ ਦੇਖੋ, ਆ ਜਿੱਦਾਂ ਆਪਣਾ ਸਲਵਾਰ ਦੇ ਪੱਲੇ ਫੋਲਡ ਹੋਏ ਹੁੰਦੇ ਨੇ, ਕਰੀਜ਼ ਹੁੰਦੀ ਆ, ਉਹ ਰੈਡੀ ਹੋ ਗਈ। ਤੇ ਆ ਆਪਣਾ ਲਾਈਨ ਆ ਗਈ ਜਿਹੜੀ ਆਪਾਂ ਮਾਰਕਿੰਗ ਕੀਤੀ ਸੀਗੀ। ਹੁਣ ਆਪਾਂ ਦੇਖੋ ਕੀ ਕਰਨਾ ਜੀ, ਸਲਵਾਰ ਦਾ ਆਪਾਂ ਧੁਰ ਤੱਕ ਘੇਰਾ ਨਹੀਂ ਰੱਖਣਾ, ਇੰਨਾ ਲੰਬਾ ਘੇਰਾ ਨਹੀਂ ਰੱਖਣਾ, ਇੰਨੀ ਹੈਵੀ ਸਲਵਾਰ ਨਹੀਂ ਕਰਨੀ, ਕਿਉਂਕਿ ਜਿਹੜਾ ਇਹ ਪਣਾ ਗਾ ਕੱਪੜੇ ਦਾ, ਬਹੁਤ ਵੱਡਾ ਗਾ। ਇੰਨੀ ਹੈਵੀ ਸਲਵਾਰ ਨਹੀਂ ਕਰਨੀ ਆਪਾਂ, ਪਣਾ ਸਲਵਾਰ ਦਾ ਛੋਟਾ ਰੱਖਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਗਾ, ਦੇਖੋ ਜੀ, ਆਪਾਂ ਇਹਦਾ ਘੇਰਾ ਰੱਖਾਂਗੇ 33 ਕੁ ਇੰਚ ਤੱਕ, ਨਿਸ਼ਾਨ ਲਾਵਾਂਗੇ ਇੱਥੇ ਤੱਕ ਬਸ। ਇੰਨਾ ਘੇਰਾ ਜੀ ਆਪਾਂ ਨੂੰ ਬਹੁਤ ਆਗਾ, ਜ਼ਿਆਦਾ ਹੈਵੀ ਸਲਵਾਰ ਨਹੀਂ ਕਰਨੀ ਹੈਗੀ, ਪਰ ਸਟ੍ਰੇਟ ਸਲਵਾਰ ਬਣਾਉਣੀ ਨਹੀਂ ਹੈਗੀ, ਹੈਵੀ ਜ਼ਿਆਦਾ ਕਰਨੀ ਨਹੀਂ। ਤੇ ਆਪਾਂ ਹੁਣ ਇੱਥੇ 9 ਇੰਚ ਆਸਣ ਦਾ ਰੱਖਾਂਗੇ। ਦੇਖੋ, 9 ਇੰਚ ਇੱਥੇ, 9 ਇੰਚ ਤੇ ਨਿਸ਼ਾਨ ਲਾ ਲਿਆ ਆਪਾਂ। ਤੇ ਦੇਖੋ ਜੀ, 2.5 ਇੰਚ ਤੇ ਆਪਾਂ ਇੱਥੇ ਲਾਉਣਾ ਪੌਂਚੇ ਵਾਲਾ। ਆ ਦੇਖੋ, ਆ ਬਣ ਗਿਆ ਨਾ ਆਪਣਾ ਪੌਂਚਾ ਪੂਰਾ। ਆਪਾਂ ਇੱਧਰ ਲਾਇਆ ਸੀ ਨਿਸ਼ਾਨ 33 ਇੰਚ ਤੇ। ਆ ਦੇਖੋ ਜੀ, ਆਪਾਂ 33 ਇੰਚ ਤੱਕ ਘੇਰਾ ਰੱਖਿਆ ਹੈਗਾ। ਇੱਥੇ 33 ਤੇ ਇੱਥੇ ਲਾ ਲਿਆ, 33 ਤੇ ਹੀ ਇੱਥੇ ਲਾ ਲਿਆ, ਠੀਕ ਆ ਜੀ। ਉੱਪਰੋਂ ਨਾਪ ਲਓ ਵੀ ਆਪਣਾ ਕੱਪੜਾ ਉਹ ਕਿੰਨਾ ਆਪਾਂ ਉੱਪਰ ਛੱਡਣਾ। ਇਹ ਦੇਖੋ ਜੀ, ਆਪਾਂ 14.5 ਇੰਚ ਉਧਰ ਫਰਕ ਆ। ਇਹ ਕੱਪੜਾ ਇੱਥੇ ਨਿਸ਼ਾਨ ਲਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ, ਤਾਂ ਕਿ ਕੋਈ ਇਹਦੇ ਵਿੱਚ ਆਪਣੀ ਵਿੰਗ ਟੇਢ ਨਾ ਆਵੇ। ਦੇਖੋ ਜੀ, ਜਿਹੜਾ ਇੱਧਰਲੀ ਸਾਈਡ ਆਹ ਵਾਲਾ ਕੱਪੜਾ ਰਹਿ ਗਿਆ, ਇਹ ਐਕਸਟਰਾ ਹੈਗਾ, ਤੁਹਾਨੂੰ ਪਹਿਲਾਂ ਹੀ ਲਾਹ ਕੇ ਦਿਖਾ ਦਿੰਨੇ ਆ ਵੀ, ਤਾਂ ਕਿ ਤੁਹਾਨੂੰ ਇਹ ਨਾ ਲੱਗੇ ਵੀ ਕੁਝ ਸਮਝ ਨਹੀਂ ਆਇਆ।
ਆ ਦੇਖੋ ਜੀ, ਇੱਧਰ ਆਪਾਂ 9 ਇੰਚ ਆਸਣ ਰੱਖਿਆ ਸੀਗਾ, ਉਸੇ ਤਰ੍ਹਾਂ ਜੀ ਆਪਾਂ ਇੱਧਰਲੀ ਸਾਈਡ 9 ਇੰਚ ਆਸਣ ਰੱਖ ਲੈਣਾ। ਆ ਦੇਖੋ, ਇੱਥੇ ਨਿਸ਼ਾਨ ਲਾ ਲਿਆ। ਤੇ 2.5 ਇੰਚ ਆਪਾਂ ਪੌਂਚੇ ਦਾ ਰੱਖਿਆ ਸੀ, ਜਿਹੜਾ ਕੁੰਦੇ 'ਚ ਰੱਖਦੇ ਹੁੰਦੇ ਨੇ, ਆ ਆਪਾਂ 2.5 ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਉੱਪਰ 32 ਇੰਚ ਤੇ ਨਿਸ਼ਾਨ ਲਾ ਲੈਣਾ। ਆ ਦੇਖੋ, ਆਪਾਂ ਲਾ ਲਿਆ 32 ਇੰਚ ਤੇ, ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਠੀਕ ਆ ਜੀ। ਤੇ ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਦੇ ਨਾਲ ਇਦਾਂ ਤਿਰਸਾ ਤਿਰਸਾ ਨਿਸ਼ਾਨ ਲਾਉਣਾ। ਦੇਖੋ, ਆ ਦੇਖੋ, ਇਹ ਆਪਣੇ ਕੁੰਦਿਆਂ ਦੀ ਕਟਿੰਗ ਹੋ ਜੂਗੀ। ਆਹ ਲਓ ਜੀ, ਠੀਕ ਆ ਜੀ, ਇਦਾਂ ਸਲਵਾਰ ਦੀ ਕਟਿੰਗ ਹੋ ਜਾਣੀ ਆ। ਦੇਖੋ, ਦੋ ਕੁੰਦੇ ਆ ਸੀ, ਦੋ ਕੁੰਦੇ ਆਪਣੇ ਜੀ ਆ ਸੀ। ਇਸ ਤਰ੍ਹਾਂ ਜੀ ਐਕਸਟਰਾ ਕੱਪੜੇ ਦੀ ਕਰ ਦੇਣੀ ਆ ਕਟਿੰਗ। ਇਸ ਤਰ੍ਹਾਂ ਜੀ ਤੁਸੀਂ ਜਿਹੜੀ ਨਾਰਮਲ ਮੈਚਿੰਗ ਸੂਟ ਹੁੰਦੇ ਨੇ ਨਾ, ਉਹ ਵਾਲੀ ਸਲਵਾਰ ਦੀ ਵੀ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ। ਦੇਖੋ, ਇੱਕ ਵਾਰ ਦੇ ਵਿੱਚ ਹੀ ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ। ਆ ਦੇਖੋ, ਆਪਣਾ ਆਸਣ ਹੋ ਗਿਆ। ਜਿਹੜਾ ਆਹ ਵਾਲਾ ਕੱਪੜਾ ਸਾਈਡ ਤੋਂ ਲਿਆਗਾ, ਇਹਦੀ ਜੀ ਆਪਣੀ ਬੈਲਟ ਬਣ ਜੂਗੀ। ਇੱਥੋਂ ਹੁਣ ਆਪਾਂ ਜਿਹੜੀ ਆਹ ਵਾਲੀ ਨਿਸ਼ਾਨੀ ਕੁੰਦਿਆਂ ਦੀ ਲਾਈ ਸੀ, ਆਪਾਂ ਦੇਖੋ ਜੀ ਇਹਦੀ ਕਟਿੰਗ ਕਰ ਦੇਣੀ ਹੈ। ਠੀਕ ਆ ਜੀ। ਆ ਦੇਖੋ, ਤੁਸੀਂ ਚਾਹੋ ਤਾਂ ਆਹ ਵਾਲੇ ਜਿਹੜੇ ਆਪਣੇ ਪੱਲੇ ਨੇ, ਇਹ ਅਲੱਗ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਅਲੱਗ ਕਟਿੰਗ ਕਰਕੇ ਕਰ ਸਕਦੇ ਹੋ। ਜੇ ਤੁਸੀਂ ਸਿਲਾਈ ਲਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਹੀ ਇਕੱਠੇ ਕੱਪੜੇ ਨੂੰ ਫੜ ਕੇ ਸਿਲਾਈ ਵੀ ਲਾ ਸਕਦੇ ਹੋ। ਜੇ ਤੁਸੀਂ ਸਿਲਾਈ ਨਹੀਂ ਵੀ ਲਾਉਣੀ, ਸਟ੍ਰੇਟ ਸਲਵਾਰ ਵਾਂਗੂ ਆਹ ਵਾਲਾ ਪਾਸਾ ਇੱਦਾਂ ਰੱਖਣਾ ਤਾਂ ਇੱਦਾਂ ਵੀ ਰੱਖ ਲਓ। ਤੇ ਇੱਦਾਂ ਉੱਪਰ ਧਰਨ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜਾ ਨਾ, ਇਹ ਆਪਾਂ ਨੂੰ ਜਦੋਂ ਆਪਾਂ ਆਹ ਵਾਲੀ ਆਸਣ ਵਾਲੀ ਸਿਲਾਈ ਲਾਉਣੇ ਆ ਤਾਂ ਪ੍ਰੋਬਲਮ ਆਉਂਦੀ ਹੈ, ਇਹਦੀ ਆਪਾਂ ਨੂੰ ਕਟਿੰਗ ਕਰ ਦੇਣੀ ਚਾਹੀਦੀ ਹੈ ਜੀ। ਆਹ ਲਓ ਜੀ, ਹੁਣ ਜਿਹੜਾ ਆਹ ਵਾਲਾ ਕੱਪੜਾ ਲਿਆ ਗਾ, ਆਹ ਦੇਖੋ ਇਸ ਤਰ੍ਹਾਂ ਇਹ ਆਪਣੀ ਸਾਈਡਾਂ ਤੋਂ ਕੱਪੜਾ ਲਿਆ।
ਦੇਖੋ ਜੀ, ਬੈਲਟ ਹੁੰਦੀ ਆ ਆਪਣੀ ਆਮ ਤੌਰ ਤੇ 24 ਇੰਚ ਤਿਆਰ ਹੁੰਦੀ ਆ, ਇਹਦੇ ਵਿੱਚੋਂ ਆਪਾਂ 24 ਇੰਚ ਬੈਲਟ ਲਾਹ ਲੈਣੀ ਆ। ਆਪਣੀ ਜਿਹੜੀ ਬੈਲਟ ਆ ਗਈ, ਉਹ 4 ਇੰਚ ਤਿਆਰ ਆ ਗਈ। ਦੇਖੋ, ਆ ਉੱਪਰ ਇੰਨਾ ਨੇਫਾ ਮੋੜਨ ਨੂੰ ਬਹੁਤ ਹੈਗਾ ਜੀ, 6.5 ਇੰਚ ਆ ਕੱਪੜਾ, ਤੇ ਆਪਾਂ 24 ਇੰਚ ਦੀ ਕਰ ਲੈਣੀ ਆ ਕਟਿੰਗ। ਬਣ ਕੇ ਸਲਵਾਰ, ਬਣ ਕੇ ਬੈਲਟ ਦੋਵੇਂ ਪਾਸੇ ਸਲਾਈਆਂ ਲਾਉਣ ਤੋਂ ਬਾਅਦ 23 ਇੰਚ ਰੈਡੀ ਰਹਿ ਜੂਗੀ। ਦੇਖੋ ਜੀ, ਆਹ ਹੋ ਗਈ ਆਪਣੀ ਬੈਲਟ। ਸੈਂਟਰ ਚੋਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਲਓ ਜੀ। ਤੇ ਜਿਹੜਾ ਆਹ ਵਾਲਾ ਕੱਪੜਾ ਦੇਖੋ ਬਚਿਆ, ਇਹਦੇ ਵਿੱਚੋਂ ਆਪਾਂ ਜਿੱਦਾਂ ਗਲੇ ਦੀ ਰੇਬ ਲੀਰ ਕੱਢਣੀ ਹੈਗੀ ਜਾਂ ਫਿਰ ਸਾਈਡ ਤੇ ਆਪਾਂ ਗਲਾ ਲਾ ਕੇ ਰੈਡੀ ਕਰਨਾ ਹੈਗਾ, ਉਹ ਚੀਜ਼ ਖਾਤਰ ਆਪਣੀ ਵਰਤੋਂ ਚ ਆਊਗਾ ਤੇ ਪੌਂਚਿਆਂ ਵਗੈਰਾ ਦੇ ਥੱਲੇ ਲਾਉਣ ਨੂੰ ਆਹ ਵਾਲਾ ਕੱਪੜਾ ਵਰਤੋਂ ਚ ਆਊਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।